ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ।
ਨਿਰਜੁਰ ਨਿਰੂਪ ਹੋ ਕੇ ਸੁੰਦਰ ਸਰੂਪ ਹੋ, ਕੇ ਭੂਪਨ ਕੇ ਭੂਪ ਹੋ, ਕੇ ਦਾਤਾ ਮਹਾਦਾਨ ਹੋ। ਸਿੱਖ ਕੌਮ ਦੇ 10ਵੀਂ ਗੁਰੂ ਜੋਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਅੱਜ ਦੁਨੀਆ ਭਰ ਦੇ ਸਮਾਗਮਾਂ ਵਿੱਚ ਇਹੀ ਸ਼ਬਦ ਕੰਨੀਂ ਪੈ ਰਹੇ ਨੇ।
ਨਿਰਜੁਰ ਨਿਰੂਪ ਹੋ ਕੇ ਸੁੰਦਰ ਸਰੂਪ ਹੋ, ਨਿਰਜੁਰ ਨਿਰੂਪ ਹੋ।
ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ 22 ਦਸੰਬਰ 1666 ਨੂੰ ਬਿਹਾਰ ਦੀ ਧਰਤੀ ਪਟਨਾ ਸਾਹਿਬ ਵਿਖੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸੁਪਤਨੀ ਮਾਤਾ ਗੁਜਰੀ ਜੀ ਦੀ ਕੁੱਖੋਂ ਹੋਇਆ। ਆਪ ਜੀ ਦਾ ਨਾਮ ਗੋਬਿੰਦ ਰਾਏ ਰੱਖਿਆ ਗਿਆ।
ਕੇ ਭੂਪਣ ਕੇ ਭੂਪ ਹੋ ਕੇ ਦਾਤਾ
ਗੁਰੂ ਸਾਹਿਬ ਦੇ ਪ੍ਰਕਾਸ਼ ਵੇਲੇ ਪੂਰੇ ਪਟਨਾ ਸ਼ਹਿਰ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਉਸ ਵੇਲੇ ਪਿਤਾ ਗੁਰੂ ਤੇਗ ਬਹਾਦਰ ਪ੍ਰਚਾਰ ਫੇਰੀ ਤੇ ਸਨ ਅਤੇ ਤਕਰੀਬਨ 3 ਸਾਲ ਬਾਅਦ ਆਪ ਜੀ ਨੇ ਪਟਨਾ ਸਾਹਿਬ ਵਿਖੇ ਆਪਣੇ ਸੁਪੁੱਤਰ ਦਾ ਦੀਦਾਰ ਕੀਤਾ ਸੀ।
ਨਿਰਜੁਰ ਨਿਰੂਪ ਹੋ ਕੇ ਸੁੰਦਰ ਸਰੂਪ ਹੋ।
ਬਾਲ ਗੋਬਿੰਦ ਦੇ ਇਲਾਹੀ ਪੈਗੰਬਰ ਹੋਣ ਦਾ ਪਤਾ ਆਪ ਦੇ ਬਚਪਨ ਤੋਂ ਹੀ ਲੱਗ ਜਾਂਦਾ ਹੈ, ਜਦੋਂ ਪਟਨੇ ਵਿੱਚ ਰਾਜਾ ਫਤਿਹ ਚੰਦ, ਉਸ ਦੀ ਰਾਣੀ ਬਿਸ਼ੰਬਰਾ, ਪੀਰ ਭੀਖਨ ਸ਼ਾਹ ਸਮੇਤ ਸਾਰੇ ਨਿਵਾਸੀ ਬਾਲ ਗੋਬਿੰਦ ਦੀਆਂ ਅਲੌਕਿਕ ਖੇਡਾਂ ਤੋਂ ਜਾਣ ਵਾਰਦੇ ਸਨ। ਪਟਨਾ ਨਿਵਾਸੀ ਸ਼ਰਧਾਵਸ ਬਾਲ ਗੋਬਿੰਦ ਲਈ ਵੱਖ-ਵੱਖ ਤਰ੍ਹਾਂ ਦੇ ਤੋਹਫੇ ਵੀ ਲੈ ਕੇ ਆਉਂਦੇ ਸਨ। ਪਟਨੇ ਤੋਂ ਬਾਅਦ ਗੁਰੂ ਸਾਹਿਬ ਅਨੰਦਪੁਰ ਪਿਤਾ ਜੀ ਕੋਲ ਜਾ ਕੇ ਵਸ ਗਏ ਸਨ ਅਤੇ 9 ਸਾਲ ਦੀ ਉਮਰ ਵਿੱਚ ਅਨੰਦਪੁਰ ਤੋਂ ਹੀ ਕਸ਼ਮੀਰੀ ਪੰਡਤਾਂ ਦੀ ਪੁਕਾਰ ਤੇ ਮੁਗਲ ਦਾ ਜ਼ਬਰ ਤੋੜਨ ਲਈ ਪਿਤਾ ਗੁਰੂ ਤੇਗ ਬਹਾਦਰ ਨੂੰ ਸ਼ਹਾਦਤ ਲਈ ਤੋਰ ਕੇ ਧਰਮ ਨਿਰਪੱਖ ਰੱਬੀ ਰਹਿਬਰ ਹੋਣ ਦੀ ਆਪ ਨੇ ਸਭ ਤੋਂ ਵੱਡੀ ਮਿਸਾਲ ਦਿੱਤੀ ਸੀ।
ਪ੍ਰਾਣ ਕੇ ਬਚਈਆ, ਦੂਧ ਪੂਤ ਕੇ ਦਵਈਆ। ਦੂਧ ਪੂਤ
ਉਮਰ ਕੇਵਲ 9 ਸਾਲ ਦੀ, ਨਾ ਕੋਈ ਨਾਲ ਸਲਾਹਕਾਰ, ਨਾ ਕੋਈ ਫੌਜ ਜਾਂ ਲਸ਼ਕਰ, ਨਾ ਕਿਲਾ, ਨਾ ਰਿਆਸਤ ਅਤੇ ਨਾ ਹੀ ਕੋਈ ਹੋਰ ਸਾਜੋ ਸਮਾਨ। ਅਜਿਹੇ ਹਾਲਾਤਾਂ ਵਿੱਚ ਸਿੱਖ ਪੰਥ ਨੂੰ ਐਸੀ ਕੁਸ਼ਲਤਾ ਨਾਲ ਰਵਾਨਗੀ ਦਿੰਦਿਆਂ ਸੰਪੂਰਨ ਕੀਤਾ ਕਿ ਅੱਜ ਸਿੱਖ ਧਰਮ ਦੁਨੀਆ ਦੇ ਪੰਜਵੇਂ ਸਭ ਤੋਂ ਵੱਡੇ ਧਰਮ ਵਜੋਂ ਸਥਾਪਿਤ ਹੈ।
ਕੀ ਦੁਮਾਰੀ ਮਹਾਮਾਨ ਹੋ, ਨਿਰਜੁਰ ਨਿਰੂਪ ਹੋ, ਕੇ ਸੁੰਦਰ ਸਰੂਪ ਹੋ।
ਹਾਕਮ ਦੇ ਜ਼ੁਲਮ ਨਾਲ ਨਕਾਰਾ ਹੋ ਚੁੱਕੇ ਲੋਕਾਂ ਅੰਦਰ ਗੁਰੂ ਜੀ ਨੇ ਮਾਨਸਿਕ ਮਜ਼ਬੂਤੀ ਦੇ ਨਾਲ ਅੰਮ੍ਰਿਤ ਦੀ ਸ਼ਕਤੀ ਦਾ ਸੰਚਾਰ ਕੀਤਾ। ਉਸ ਅੰਮ੍ਰਿਤ ਦੀ ਸ਼ਕਤੀ ਤੋਂ ਪੈਦਾ ਹੋਏ ਸੂਰਮਿਆਂ ਨੇ 1.25 ਲੱਖ ਸੇ ਏਕ ਲੜਾਊਂ ਦੇ ਕਥਨ ਨੂੰ ਸੱਚ ਕਰ ਦਿਖਾਇਆ, ਜਿਸ ਦੀ ਪ੍ਰਤੱਖ ਮਿਸਾਲ ਚਮਕੌਰ ਦੇ ਜੰਗ ਤੋਂ ਮਿਲਦੀ ਹੈ। ਗੁਰੂ ਸਾਹਿਬ ਦੇ ਆਕਾਸ਼ ਜਿੱਡੇ ਜਿਗਰੇ ਤੇ ਕੁਰਬਾਨੀ ਦੀ ਗੱਲ ਕਰੀਏ ਤਾਂ ਪਿਤਾ ਦੀ ਕੁਰਬਾਨੀ ਤੋਂ ਬਾਅਦ ਆਪਣੇ ਹੱਥੀਂ ਸ਼ਸਤਰ ਦੇ ਕੇ ਆਪਣੇ ਵੱਡੇ ਸਾਹਿਬਜ਼ਾਦਿਆਂ ਅਜੀਤ ਸਿੰਘ ਤੇ ਜੁਝਾਰ ਸਿੰਘ ਨੂੰ ਜੰਗ ਵਿੱਚ ਭੇਜਿਆ ਅਤੇ ਆਪਣੇ ਅੱਖੀਂ ਸ਼ਹੀਦ ਹੁੰਦੇ ਵੀ ਦੇਖਿਆ।
ਕੇ ਵਿਚਾਰ ਹੋ,
ਦੋਵੇਂ ਛੋਟੇ ਸਾਹਿਬਜ਼ਾਦਿਆਂ ਬਾਬਾ ਫਤਿਹ ਸਿੰਘ ਅਤੇ ਜ਼ੋਰਾਵਰ ਸਿੰਘ ਦੇ ਨੀਹਾਂ ਵਿੱਚ ਚਿਣੇ ਜਾਣ ਦੀ ਖਬਰ ਸੁਣ ਕੇ ਵੀ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਸਰਬੰਸ ਵਾਰਨ ਦੀ ਐਸੀ ਮਿਸਾਲ ਦੁਨੀਆ ਦੇ ਕਿਸੇ ਇਤਿਹਾਸ ਵਿੱਚ ਨਹੀਂ ਮਿਲਦੀ। ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਮੌਕੇ ਪਟਨਾ ਸਾਹਿਬ ਦੀ ਧਰਤੀ ਤੇ ਹੋਈ ਸਜਾਵਟ ਰੂਹਾਨੀ ਰੰਗ ਬਿਖੇਰ ਰਹੀ ਹੈ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਦੇਸ਼ ਦੁਨੀਆ ਤੋਂ ਕਰੋੜਾਂ ਦੀ ਗਿਣਤੀ ਵਿੱਚ ਪਹੁੰਚੀ ਸੰਗਤ ਦਸਵੇਂ ਪਾਤਸ਼ਾਹ ਨੂੰ ਸਜਦਾ ਕਰ ਰਹੀ ਹੈ।
ਕੇ ਸੁੰਦਰ ਸਰੂਪ ਹੋ, ਕੇ ਭੂਪਣ ਕੇ ਭੂਪ ਹੋ, ਕੇ ਦਾਤਾ ਮਹਾਦਾਨ ਹੋ।
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ।